Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੇਖਣ ਨੂੰ ਕੁਝ ਨਹੀਂ ਆ ਵੀਡੀਓ ਦੇ ਵਿੱਚ, ਸਿਰਫ ਇੱਕ ਸਪੋਰਟਿਵ ਵੀਡੀਓ ਆ ਪ੍ਰਸ਼ਾਸਨ ਦੀ। ਕੁਝ ਦੇਰ, ਕੁਝ ਸੈਕਿੰਡ ਹੀ ਪਹਿਲਾਂ ਜਿਹੜੀ ਲਾਈਟ ਬੰਦ ਹੋਈ ਆ, ਉਸ ਤੋਂ ਬਾਅਦ ਦੇ ਤੁਹਾਨੂੰ ਇੱਕ ਕਾਫੀ ਜਿਹੜੀ ਆ ਉੱਚੀ ਬਿਲਡਿੰਗ ਆ, ਉੱਥੋਂ ਲਾਈਵ ਤਸਵੀਰਾਂ ਦਿਖਾ ਰਹੇ ਆ। ਦੱਸ ਦਈਏ ਕਿ ਟੋਟਲੀ 99% ਜਿਹੜੀਆਂ ਆ ਲਾਈਟਾਂ ਜਿਹੜੀਆਂ ਆ ਉਹ ਬੰਦ ਹੋ ਗਈਆਂ ਨੇ ਪੂਰੀ ਤਰ੍ਹਾਂ। ਤੇ ਘਰਾਂ ਦੇ ਵਿੱਚ ਵੀ ਜਿਹੜੇ ਆ ਬੈਠੇ ਲੋਕ ਨੇ ਆ, ਇਸ ਟਾਈਮ ਚੌਂਕ ਦੇ ਵਿੱਚ ਪੂਰੀ ਤਰ੍ਹਾਂ ਲਾਈਟ ਬੰਦ ਆ, ਜਿਹੜੀ ਸਰਕਾਰੀ ਲਾਈਟ ਬੰਦ ਹੋਣ ਤੋਂ ਬਾਅਦ ਦੀਆਂ ਲਾਈਵ ਤਸਵੀਰਾਂ। ਸੋ ਜਿਹੜੀ ਪ੍ਰਸ਼ਾਸਨ ਨੇ ਇੱਕ ਮੌਕ ਡਰਿਲ ਦੀ ਜਿਹੜਾ ਨਾਮ ਦੇ ਕੇ ਅੱਜ ਇੱਕ ਜਿਹੜਾ black out mock drill start ਕੀਤੀ ਸੀਗੀ, ਜਿਹੜੀ ਕਿ ਯੁੱਧ ਦੇ ਸਥਿਤੀ ਦੇ ਵਿੱਚ ਜਿਹੜੀ ਆ ਅਕਸਰ ਮੰਨੀ ਜਾਂਦੀ ਕਿ ਹੁੰਦੀ ਆ, ਉਹਨੂੰ Full Support ਮਿਲਿਆ ਸ਼ਹਿਰ ਵਾਸੀਆਂ ਵੱਲੋਂ। ਸੋ ਅਸੀਂ ਇਹ ਕਹਿ ਸਕਦੇ ਕਿ ਜਿਹੜੇ ਆ ਸ਼ਹਿਰ ਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇੱਕ ਆਪਣੀ ਬਹੁਤ ਹੀ ਵਧੀਆ ਜ਼ਿੰਮੇਵਾਰੀ ਨਿਭਾਉਂਦੇ ਹੋਏ ਜਿਹੜੀ ਆ ਇਹ ਜਿਹੜਾ ਪ੍ਰਸ਼ਾਸਨ ਦਾ ਮੈਸੇਜ ਸੀਗਾ ਉਹਦੇ ਤੇ ਉਹਨੂੰ ਇੰਪਲੀਮੈਂਟ ਕੀਤਾ ਹੈ। 100% ਕਹਿ ਸਕਦੇ ਆ ਬੰਦ। ਹਾਂ, ਕੁਝ ਕੁਝ ਘਰਾਂ ਦੇ ਵਿੱਚ ਜੇ ਤੁਹਾਨੂੰ ਕੋਈ ਲਾਈਟ ਦਿਖਦੀ ਆ ਤਾਂ ਉਹਦਾ ਕੋਈ ਕਾਰਨ ਹੋ ਸਕਦਾ ਹੈ ਕਿ ਟੈਕਨੀਕਲ ਕਈ ਵਾਰ ਕੋਈ ਜਗ੍ਹਾ ਇਦਾਂ ਦੀ ਹੁੰਦੀ, ਕੋਈ ਬਿਜਲੀ ਦਾ ਸਵਿਚ ਹੁੰਦਾ ਹੈ ਜਾਂ ਕਈ ਉਹਨੂੰ ਬੰਦ ਕਰਨ ਦਾ ਹੋਰ ਮੈਥਡ ਹੁੰਦਾ, ਜਾਂ ਕਈ ਵਾਰ ਲਾਈਵ ਤਾਰ ਚੱਲਦੀ ਹੁੰਦੀ ਕਿਤੋਂ, ਸੋ ਹੋ ਸਕਦਾ ਉਹ ਕਿਸੇ ਦੇ ਘਰ ਦੀ ਲਾਈਟ ਚੱਲਦੀ ਆ। ਹੈ ਜਿਹੜਾ ਆ ਮੌਕ ਡਰਿਲ ਦਾ ਜਿਹੜਾ ਆ ਜਿਹੜੀ ਡਰਿਲ ਆ ਉਹ ਪੂਰੀ ਤਰ੍ਹਾਂ ਕਾਮਯਾਬ ਹੋ ਚੁੱਕੀ ਆ। ਅਸੀਂ ਇਸ ਟਾਈਮ ਡਾਕਟਰ ਅੰਬੇਡਕਰ ਚੌਂਕ ਦੇ ਵਿੱਚ ਖੜੇ ਆ, ਜਿੱਥੇ ਪੂਰੀ ਤੁਸੀਂ ਕੋਈ ਟ੍ਰੈਫਿਕ ਚੱਲਦਾ ਆ, ਉਹ ਸਿਰਫ ਇਹ ਆ ਕਿ ਜਿਹੜੇ ਲੋਕ ਕੋਈ ਕਿਉਂਕਿ ਪੂਰੇ ਪੰਜਾਬ ਜਾਂ ਪੂਰੇ ਜ਼ਿਲ੍ਹੇ ਵਿੱਚ ਮੌਕ ਡਰਿਲ ਨਹੀਂ ਆ, ਕਈ ਲੋਕ ਟਰੈਵਲ ਕਰ ਰਹੇ ਆ, ਕ੍ਰਾਸ ਕਰ ਰਹੇ ਆ, ਉਹ ਜ਼ਰੂਰ ਕਾਰਾਂ ਸਕੂਟਰ ਜਿਹੜੇ ਆ ਚੱਲਦੇ ਦੇਖ ਰਹੇ ਨੇ। ਬਾਕੀ ਜਿਹੜਾ ਆ 100% ਹੀ ਜਿਹੜੀ ਆ ਮੌਕ ਡਰਿਲ ਦੇ ਨੂੰ ਕਾਮਯਾਬੀ ਮਿਲੀ ਹੈ। ਇਹ Black out Mock Drill ਆ ਜਿਹੜੀ ਕਿ ਪ੍ਰਸ਼ਾਸਨ ਨੇ ਕਰੀਬ 2 ਵਜੇ ਇੱਕ ਮੈਸੇਜ ਲਾਇਆ ਸੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਵਪਾਰ ਮੰਡਲ, ਨਗਰ ਕੌਂਸਲ ਦੇ ਅਫਸਰ ਸਾਹਿਬਾਨ, ਐਮਸੀ ਸਾਹਿਬਾਨ ਜਾਂ ਹੋਰ ਪੋਲੀਟੀਕਲ ਪਾਰਟੀਆਂ ਦੇ ਲੀਡਰਸ ਦੇ ਨਾਲ ਮੀਟਿੰਗ ਕੀਤੀ ਸੀ ਕਿ ਅੱਜ ਨਵਾਂ ਸ਼ਹਿਰ ਦੇ ਵਿੱਚ 8 ਵਜੇ ਤੋਂ ਲੈ ਕੇ 9 ਵਜੇ ਤੱਕ ਜਿਹੜਾ ਆ ਮੌਕ ਡਰਿਲ ਹੋਏਗਾ, Black out Mock Drill। ਠੀਕ ਆ, ਇਹਦੇ ਬਾਰੇ ਸਾਰਿਆਂ ਨੂੰ ਪਤਾ ਹੋਏਗਾ ਕਿ ਇਹ ਕਿਉਂ ਹੋ ਰਿਹਾ ਹੈ, ਉਹ ਕੋਈ ਦੱਸਣ ਦੀ ਲੋੜ ਨਹੀਂ ਹੈ ਕਿ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਵਿਚਕਾਰ ਇੱਕ ਜਿਹੜਾ ਬੜਾ ਟੈਂਸ ਮਾਹੌਲ ਹੋ ਗਿਆ ਹੈ ਪਹਿਲਗਾਮ ਹਮਲੇ ਤੋਂ ਬਾਅਦ। ਉਸ ਤੋਂ ਬਾਅਦ ਇਹ ਟੈਂਸ ਮਾਹੌਲ ਦੇ ਚੱਲਦੇ ਆ ਜਿਹੜਾ ਪੰਜਾਬ ਭਰ ਦੇ ਵਿੱਚ ਕੱਲ ਅਸੀਂ ਇਹ ਖਬਰ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਕਿ 20 ਸਥਾਨਾਂ ਦੇ ਉੱਤੇ ਜਿਹੜੀ ਆ ਇਹ Black out Mock Drill ਹੋਣ ਜਾ ਰਹੀ ਹੈ। ਲੇਕਿਨ ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਆ ਆਪਣੀ ਆ ਤੁਸੀਂ ਹੂਟਰ ਵੱਜਦੇ ਸੁਣਦੇ ਹੋਣਗੇ ਸ਼ਾਇਦ ਤੁਹਾਨੂੰ ਕੋਈ, ਜਿਹੜੀਆਂ ਪੁਲਿਸ ਦੀਆਂ ਗੱਡੀਆਂ ਆ ਜਾਂ ਪੁਲਿਸ ਵੱਲੋਂ ਜਿਹੜੀ ਆਪਣੇ ਢੰਗ ਦੇ ਨਾਲ ਜਿਹੜਾ ਆ ਹੂਟਰ ਚਲਾਏ ਜਾ ਰਹੇ ਨੇ। ਮੈਂ ਕੋਸ਼ਿਸ਼ ਕਰਾਂਗਾ ਕਿ ਨੀਚੇ ਆਪਾਂ ਹੁਣ ਪੈਦਲ ਜਿਹੜਾ ਬਾਜ਼ਾਰਾਂ ਦਾ ਵੀ ਤੁਹਾਨੂੰ ਰਾਸਤੇ ਦੇ ਉੱਤੇ ਜਾਵਾਂਗੇ, ਉੱਥੇ ਵੀ ਦਿਖਾਵਾਂਗੇ, ਕਿਉਂਕਿ ਬਹੁਤ ਸਾਰੇ ਸਾਡੇ ਵਿਊਅਰਸ ਜਿਹੜੇ ਜੁੜੇ ਨੇ, ਉਹਨਾਂ ਨੇ ਬਾਜ਼ਾਰ ਵੀ ਜ਼ਰੂਰ ਹੋ ਸਕਦਾ ਕਿ ਬਾਜ਼ਾਰ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਆ ਵਿਜ਼ੀਬਿਲਟੀ ਆ। ਇਹ ਜਿੰਨੀ ਕੁ ਲਾਈਟ ਜਿਹੜੀ ਦਿਖ ਵੀ ਰਹੀ ਹੈ, ਸਿਰਫ ਔਰ ਸਿਰਫ ਜਿਹੜੀ ਚੰਨ ਦੀ ਰੋਸ਼ਨੀ ਦੇ ਤਹਿਤ ਹੀ ਜਿਹੜਾ ਕੁਝ ਦਿਖ ਰਿਹਾ। ਸੋ ਹਰ ਮਿੰਟ ਬਾਅਦ ਜੇ ਮੈਂ ਜਿਸ ਏਰੀਆ, ਕਿਉਂਕਿ ਲਾਈਵ ਦੇ ਵਿੱਚ ਤੁਹਾਨੂੰ ਕੁਝ ਨਹੀਂ ਦਿਖਦਾ ਹੋਣਾ, ਹਰ ਮਿੰਟ ਤੋਂ ਬਾਅਦ ਜੇ ਗੱਲ ਕਰੀਏ ਇੱਕ ਅੱਧੀ ਲਾਈਟ, ਦੋ ਲਾਈਟ ਜਿਹੜੀਆਂ ਸਾਨੂੰ ਦਿਖ ਰਹੀਆਂ, ਉਹ ਬੰਦ ਹੋ ਰਹੀਆਂ ਨੇ। ਸੋ ਸਾਰੇ ਸ਼ਹਿਰ ਵਾਸੀਆਂ ਦਾ ਅਸੀਂ ਆਪਣੇ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਆ ਇਸ ਦਾ Full Support ਕੀਤਾ ਆ ਲੋਕਾਂ ਵੱਲੋਂ। ਸੋ ਨਵਾਂ ਸ਼ਹਿਰ ਦੇ ਵਿੱਚ ਇਸ ਟਾਈਮ ਜਿਹੜੀ ਮੌਕ ਡਰਿਲ ਹੋਣੀ ਸੀ, ਜਿਹੜੀ 8 ਤੋਂ 9 ਵਜੇ ਪੂਰੀ ਤਰ੍ਹਾਂ Black out Mock Drill ਸੀਗੀ, ਉਸ ਦੇ ਤਹਿਤ ਜਿਹੜਾ ਆ ਪੂਰੀ ਤਰ੍ਹਾਂ ਬੰਦ ਜਿਹੜਾ ਹੋਇਆ ਆ ਸਾਰਾ ਕੁਝ। ਸੋ ਆਪਾਂ ਹੁਣ ਇੱਥੋਂ ਸਾਨੂੰ ਥੋੜਾ ਜਿਹਾ ਉੱਤਰ ਨੂੰ, ਕਿਉਂਕਿ ਚਾਰ ਮੰਜ਼ਿਲਾ ਬਿਲਡਿੰਗ ਆ, ਸੋ ਉੱਤਰ ਨੂੰ ਟਾਈਮ ਲੱਗੇਗਾ। ਸਾਡੇ ਜਿਹੜੇ ਵਿਊਅਰਸ ਆ, ਉਹ ਜ਼ਰੂਰ ਜੁੜੇ ਰਹਿਣ, ਉਹਨਾਂ ਨੂੰ ਸਾਡੀ ਰਿਕੁਐਸਟ ਆ ਕਿ ਆਪਾਂ ਹੁਣ ਉਤਰਦੇ ਆ। ਸੋ ਉਸ ਤੋਂ ਬਾਅਦ ਜਿਹੜਾ ਆ ਆਪਾਂ ਕੋਠੀ ਰੋਡ, ਰੇਲਵੇ ਰੋਡ ਜਿਹੜਾ ਵੀ ਹੈ, ਜਿੰਨਾ ਪੈਦਲ ਮਾਰਚ ਜਿੰਨਾ ਕਰ ਸਕਦੇ ਆ ਆਪਾਂ ਉਹ ਕਰਾਂਗੇ। ਸੋ ਦੱਸ ਦਿੰਦੇ ਆ ਕਿ ਨਵਾਂ ਸ਼ਹਿਰ ਦੇ ਵਿੱਚ ਜਿਹੜੀ ਆ, ਹਾਂ, ਸੋ ਆਪਾਂ ਥੱਲੇ ਜਾਂਦੇ ਆ ਬਿਲਡਿੰਗ ਤੋਂ। ਸੋ ਸਾਡੇ ਜਿੰਨੇ ਵਿਊਅਰਸ ਆ, ਉਹਨਾਂ ਨੂੰ ਮੈਂ ਕੁਝ ਸੈਕਿੰਡ ਹੀ, ਕਿਉਂਕਿ ਮੈਨੂੰ ਨੀਚੇ ਜਾਣ ਨੂੰ, ਚਾਰ ਮੰਜ਼ਿਲਾ ਬਿਲਡਿੰਗ ਤੋਂ ਨੀਚੇ ਜਾਣ ਨੂੰ ਟਾਈਮ ਲੱਗੇਗਾ। ਸੋ ਆਪਾਂ ਜਾ ਰਹੇ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਜਿਹੜੇ ਆ ਕੋਠੀ ਰੋਡ, ਮੇਨ ਬਾਜ਼ਾਰ ਜਿਹੜੇ ਆ, ਉਹਨਾਂ ਦਾ ਸਾਰਾ ਦਿਖਾਣੇ ਵਿਊ ਕਿ ਕਿਸ ਤਰ੍ਹਾਂ ਦਾ ਹੈ। ਕੋਈ ਸਾਨੂੰ ਕਾਲਸ ਵੀ ਆ ਰਹੀਆਂ, ਸਾਡੇ ਵਿਊਅਰਸ ਨੂੰ ਰਿਕੁਐਸਟ ਹੈ ਕਿ ਹੋ ਸਕਦਾ ਉਹ ਦੇਖਣ ਤੋਂ ਬਾਅਦ ਕਾਲ ਕਰਦੇ ਹੋਣ, ਪਲੀਜ਼ ਕਾਲ ਨਾ ਕਰੋ ਕਿਉਂਕਿ ਲਾਈਵ ਚੱਲ ਰਿਹਾ ਹੈ। ਸੋ ਦੱਸ ਦਿੰਦੇ ਕਿ ਨਵਾਂ ਸ਼ਹਿਰ, ਦੁਬਾਰਾ ਰਿਪੀਟ ਕਰਦੇ ਕਿ ਨਵਾਂ ਸ਼ਹਿਰ ਦੇ ਵਿੱਚ 8 ਤੋਂ 9 ਵਜੇ ਦੇ ਵਿਚਕਾਰ ਜਿਹੜਾ ਆ mock drill, black out mock drill ਜਿਹੜੀ ਆ ਹੋਣ ਜਾ ਰਹੀ ਸੀ। ਉਸ ਦੇ ਤਹਿਤ ਦਾ ਤੁਹਾਨੂੰ ਲਾਈਵ ਸਭ ਤੋਂ ਵੱਧ thanks ਕਰਦੇ ਹਾਂ ਆਪਾਂ ਸ਼ਹਿਰ ਵਾਸੀਆਂ ਦਾ ਕਿ ਜਿਨ੍ਹਾਂ ਨੇ ਇਸ ਮੌਕ ਡਰਿਲ ਦਾ ਪੂਰਾ ਸਹਿਯੋਗ ਦਿੱਤਾ। ਡੀਸੀ ਨਵਾਂ ਸ਼ਹਿਰ ਵੱਲੋਂ ਇੱਕ ਅਪੀਲ ਵੀ ਕੀਤੀ ਗਈ ਸੀ ਕਿ ਇਸ ਟਾਈਮ ਜਿਹੜੀਆਂ ਆਪਣੀਆਂ ਦੁਕਾਨਾਂ, ਘਰ, ਸਾਰੀਆਂ ਲਾਈਟਾਂ ਬੰਦ ਰੱਖੋ। ਸੋ ਲਾਈਟਾਂ ਬੰਦ ਨੇ। ਅਸੀਂ ਹੁਣ ਤੁਹਾਨੂੰ ਦੁਬਾਰਾ, ਹੋ ਸਕਦਾ ਕਿ ਕੁਛ ਨੂੰ ਲੱਗਦਾ ਹੋਵੇ ਕਿ ਨੀਚੇ ਜਿਹੜੀਆਂ ਕੁਛ ਵਹੀਕਲ ਚੱਲ ਰਹੇ ਆ, ਉਹ ਦੱਸ ਦਿੰਦੇ ਆ, ਕਿਉਂਕਿ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਸਿਰਫ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਜਿਹੜੀ ਆ, ਸਿਰਫ ਨਵਾਂ ਸ਼ਹਿਰ ਸਿਟੀ ਦੇ ਵਿੱਚ ਹੀ ਜਿਹੜੀ ਆ ਇਹ Black out Mock Drill ਹੋਣ ਜਾ ਰਹੀ ਸੀ। ਸੋ ਓਕੇ, ਸੋ ਆ ਤੁਹਾਨੂੰ ਹੁਣ ਅਸੀਂ ਇਸ ਟਾਈਮ ਕੋਠੀ ਰੋਡ ਪੈਦਲ ਚੱਲਾਂਗੇ, ਕਿਉਂਕਿ ਆਪਾਂ ਵੀ ਵਹੀਕਲ ਨਹੀਂ ਯੂਜ਼ ਕਰ ਰਹੇ। ਕਾਰਨ ਇਹ ਹੈ ਕਿ ਉਹਦੀ ਲਾਈਟ ਚੱਲੇਗੀ ਆਬਵੀਅਸਲੀ। ਸੋ ਇਸ ਟਾਈਮ ਜਿਹੜਾ ਆ ਪ੍ਰਸ਼ਾਸਨ ਦੇ, ਹਾਂ, ਕੁਝ ਇੱਕ ਕੈਮਰਾਜ਼ ਜਿਹੜੇ, ਕਿਉਂਕਿ ਜਿਨ੍ਹਾਂ ਦੀ ਆਟੋਮੈਟਿਕ ਲਾਈਟ ਹੈ ਕਿ ਜੇ ਕੋਈ ਵੀ ਹਨੇਰਾ ਹੁੰਦਾ ਤਾਂ ਉਹਨੂੰ ਕੈਪਚਰ ਕਰਦੇ, ਉਹ ਜ਼ਰੂਰ ਚੱਲ ਰਹੇ ਨੇ। ਬਾਕੀ ਅਸੀਂ ਇਹ ਕਹਿ ਸਕਦੇ ਕਿ 100% ਹੀ ਜਿਹੜੀ ਆ ਮੌਕ ਡਰਿਲ ਦੀ ਜਿਹੜੀ ਆ ਪ੍ਰੈਕਟਿਸ ਆ, ਉਹ ਕਾਮਯਾਬ ਰਹੀ। ਅੱਜ ਪ੍ਰਸ਼ਾਸਨ ਵੱਲੋਂ ਜਿਹੜੀ ਆ ਇੱਕ ਅਪੀਲ ਕੀਤੀ ਗਈ ਸੀਗੀ, ਉਹ 100% ਕਾਮਯਾਬ ਮੌਕ ਡਰਿਲ ਦੀ, ਲੋਕਾਂ ਦਾ ਫੁੱਲ ਸਹਿਯੋਗ ਆ। ਆਪਾਂ ਕੋਠੀ ਰੋਡ ਜਿਹੜਾ ਆ ਪੈਦਲ ਚੱਲਾਂਗੇ ਹੁਣ। ਸੋ ਪੈਦਲ ਜਾ ਰਹੇ ਆ, ਕੋਸ਼ਿਸ਼ ਕਰਾਂਗੇ ਕਿ ਕੋਠੀ ਰੋਡ, ਗੀਤਾ ਭਵਨ ਰੋਡ ਆ, ਇੱਧਰ ਤੁਹਾਨੂੰ ਜਿਹੜੀ ਆ ਘਾਹ ਮੰਡੀ ਦਾ ਰੋਡ ਦਿਖਾ ਰਹੇ ਆ, ਪੂਰੀ ਤਰ੍ਹਾਂ ਬੰਦ ਆ। ਨਹੀਂ ਇਸ ਟਾਈਮ ਇੱਥੇ ਲਾਈਟਾਂ ਜਿਹੜੀਆਂ ਆ, ਆਪਾਂ ਗੱਲ ਵੀ ਕਰਵਾਵਾਂਗੇ, ਆਪਣੇ ਨਾਲ ਸੀਨੀਅਰ ਪੱਤਰਕਾਰ ਵੀ ਨੇ, ਕਿ ਇਹਨੂੰ ਕਿੱਦਾਂ ਦੇਖ ਰਹੇ, ਕਾਮਯਾਬ ਰਹੀ ਆ ਪ੍ਰੈਕਟਿਸ ਜਾਂ ਕਿਸ ਤਰ੍ਹਾਂ। ਸੋ ਪੈਦਲ ਚੱਲ ਰਹੇ ਆ ਇਸ ਟਾਈਮ ਆਪਾਂ ਮਠਾਰੂ ਚੌਂਕ ਰੋਡ ਤੋਂ, ਕੋਈ ਵੀ ਲਾਈਟ ਨਹੀਂ ਚੱਲ ਰਹੀ। ਨਹੀਂ ਇਸ ਹਾਂ, ਕਈ ਜਿਹੜੇ ਆ ਤੁਸੀਂ ਦੇਖ ਸਕਦੇ ਕਿ ਕਈ ਬੰਦਿਆਂ ਵੱਲੋਂ ਇੱਕ ਆਪਣੀ ਵਧੀਆ ਜ਼ਿੰਮੇਵਾਰੀ ਨਿਭਾਉਂਦੇ ਆ, ਆਪਣੀ ਗੱਡੀ ਜਿੱਥੇ ਹੈ ਉੱਥੇ ਹੀ ਖੜੀ ਕਰ ਦਿੱਤੀ ਤੇ ਉੱਥੇ ਲਾਈਟ ਬੰਦ ਕਰਕੇ ਰੁਕੇ ਨੇ। ਸੋ ਇਹ ਮੌਕ ਡਰਿਲ ਦਾ ਹੀ ਰੀਜ਼ਨ ਆ ਕਿ ਜਿਹੜੀ ਆ ਇੱਕ ਗੱਡੀ ਖੜੀ ਹੈ, ਇਹਦੇ ਵਿੱਚ ਸ਼ਖਸ ਨੇ, I think department, police department ਨਾਲ ਜੁੜੇ ਨੌਜਵਾਨ ਆ, ਜਿਹਦੇ ਵੱਲੋਂ ਜਿੱਥੇ 8 ਵਜੇ ਆਪਣੀ ਜਿਹੜੀ ਹੈ ਜ਼ਿੰਮੇਵਾਰੀ ਸਮਝਦੇ ਹੋਏ, ਇਹਦਾ ਖਾਸ ਕਰ ਮੈਂ thanks ਕਰਾਂਗਾ। ਸੋ 100% ਜਿਹੜੀ ਆ ਇਹ ਮੌਕ ਡਰਿਲ ਦੀ ਜਿਹੜੀ ਆ ਪ੍ਰੈਕਟਿਸ ਆ, ਇਹ ਕਾਮਯਾਬ ਰਹੀ ਆ। ਕੁਝ ਇੱਕ ਲੋਕ ਜਿਹੜੇ ਹੋ ਸਕਦੇ ਕਿ ਬਾਹਰ ਕਿਤੇ ਜੌਬ ਕਰਦੇ ਹੋਣ, ਆਉਣ ਲੱਗੇ 2-4 ਮਿੰਟ ਉੱਪਰ ਥੱਲੇ ਲੱਗ ਗਏ ਹੋਣ, ਸੋ ਇਹ ਜ਼ਰੂਰ ਨਿਕਲ ਰਹੇ ਨੇ, ਲੇਕਿਨ 100% ਹੀ ਜਿਹੜੀ ਆ ਇਹ ਮੌਕ ਡਰਿਲ ਕਾਮਯਾਬ ਰਹੀ। ਇਸ ਟਾਈਮ ਆਪਾਂ ਮਠਾਰੂ ਚੌਂਕ ਦੇ ਉੱਤੇ ਚੱਲ ਰਹੇ ਹਾਂ। ਮਠਾਰੂ ਚੌਂਕ ਤੋਂ ਆਪਾਂ ਹੁਣ ਇੱਦਾਂ ਹੀ ਪੈਦਲ ਅੱਗੇ ਕੋਠੀ ਰੋਡ ਤੇ ਚੱਲਾਂਗੇ। ਆ ਤੁਹਾਨੂੰ ਦੱਸ ਦਿੰਦੇ ਕਿ ਸਿਰਫ ਉਹੀ ਲਾਈਟ ਜਗ ਰਹੀ ਜਿਹੜੀ ਕੋਈ ਕੈਮਰੇ ਨਾਲ ਜੁੜੀ ਹੋਈ ਲਾਈਟ ਆ, ਜਿਹੜੀ ਆਟੋਮੈਟਿਕ ਜਦੋਂ ਹਨੇਰਾ ਹੋਣਾ ਉਹਨੇ ਚੱਲਣਾ ਹੀ ਚੱਲਣਾ ਹੈ। ਇਹ ਇੱਕ ਪ੍ਰੈਕਟਿਸ ਦੇ ਵਿੱਚ ਪਤਾ ਲੱਗੇਗਾ ਕਿ ਜੇ ਇਨ ਕੇਸ ਇਨ ਫਿਊਚਰ ਕਰਨੀ ਪਈ ਤਾਂ ਇਹਦਾ ਕੀ ਵਿਕਲਪ ਕਰਨਾ ਪਏਗਾ, ਇਹਦਾ ਕੀ ਸੋਲੂਸ਼ਨ ਕਰਨਾ ਪਏਗਾ। ਸੋ ਉਹੀ ਕੈਮਰੇ ਚੱਲ ਰਹੇ ਨੇ। ਅਦਰਵਾਈਜ਼ ਮੈਂ ਅਮਿਤ ਜੀ ਨੇ ਮੇਰੇ ਨਾਲ, ਮੈਂ ਇਹਨਾਂ ਨਾਲ ਵੀ ਗੱਲ ਕਰਾਂ।
ਨਹੀਂ, ਇਹ ਮੇਰਾ
ਸਰ, ਤੁਸੀਂ ਦੱਸੋ ਕਿ ਇਹਨੂੰ ਪ੍ਰੈਕਟਿਸ ਨੂੰ ਕਾਮਯਾਬ ਸਮਝਦੇ ਹੋ?
ਦੇਖੋ, ਨਹੀਂ, ਐਡਮਿਨਿਸਟ੍ਰੇਸ਼ਨ ਨੇ ਬਹੁਤ ਅੱਛਾ ਕੀਤਾ ਆ ਜਿਹੜਾ ਅੱਜ ਇਹ ਇੱਕ ਵਾਰ ਮੌਕ ਡਰਿਲ ਕਰ ਲਈ ਆ, ਕਿਉਂਕਿ ਜੋ ਖਾਮੀਆਂ ਰਹਿ ਜਾਣਗੀਆਂ ਉਹਨਾਂ ਨੂੰ ਬਾਅਦ ਚ ਪੂਰਾ ਕੀਤਾ ਜਾ ਸਕਦਾ ਜੀ। ਕਿਉਂਕਿ ਮੈਂ ਕਈ ਜਗ੍ਹਾ ਦੇਖਦਾ ਸੀ ਇਨਵਰਟਰ ਲਾਈਟਸ ਜਗ ਰਹੀਆਂ ਨੇ, ਕੁਝ ਜਗ੍ਹਾ ਤੇ ਮੈਂ ਦੇਖਿਆ ਸੋਲਰ ਲਾਈਟਸ ਵੀ ਜਗ ਰਹੀਆਂ ਨੇ।
ਠੀਕ ਹੈ।
ਉਹਨਾਂ ਨੂੰ ਲੋਕਾਂ ਨੂੰ ਉਹ ਬੰਦ ਕਰਨ ਦਾ ਢੰਗ ਨਹੀਂ ਪਤਾ ਆ, ਉਹਦੇ ਲਈ ਹਲੇ ਅਵੇਅਰਨੈਸ ਦੀ ਲੋੜ ਆ। ਔਰ ਇਸੇ ਤਰ੍ਹਾਂ ਕੁਝ ਜਿਹੜਾ ਤੁਸੀਂ ਹੁਣ ਦੇਖਦੇ ਹੋਣੇ ਆ, ਹੁਣ 10 ਮਿੰਟ ਹੋ ਚੁੱਕੇ ਆ ਤੇ ਪੂਰੀ ਤਰ੍ਹਾਂ ਸੜਕਾਂ ਤੇ ਵੀ ਹੁਣ ਵਾਹਨ ਬਹੁਤ ਨਾਮਾਤਰ ਰਹਿ ਗਏ ਨੇ। ਜਦਕਿ ਇਹ ਜਿੱਦਾਂ 8 ਵਜੇ, 8 ਵਜੇ ਕੇ ਜਦੋਂ 2 ਮਿੰਟ ਤੇ ਸਾਇਰਨ ਵੱਜੇ ਨੇ, 8 ਵਜੇ 2 ਮਿੰਟ ਪਹਿਲਾਂ, ਤੇ ਇੱਕਦਮ ਉਦੋਂ ਹੀ ਲਈ ਬਲੈਕ ਆਊਟ ਹੋ ਜਾਣਾ ਚਾਹੀਦਾ ਸੀ, ਪਰ ਪੂਰੀ ਤਰ੍ਹਾਂ ਬਲੈਕ ਆਊਟ ਹੋਣ ਦੇ ਵਿੱਚ 10 5 ਤੋਂ 7 ਮਿੰਟ ਲੱਗੇ ਨੇ।
ਦੋ
ਅੱਜ ਤੁਸੀਂ ਆ ਦੇਖ ਰਹੇ ਆ, ਸਾਹਮਣੇ ਵੀ ਇੱਕ ਲਾਈਟ ਛੋਟੀ ਜਿਹੀ ਜਗ ਰਹੀ ਆ।
ਇਹ ਕੈਮਰੇ ਦੀ ਲਾਈਟ ਹੈ ਸਰ।
ਹਾਂ, ਉਹੀ ਕਹਿੰਦਾ ਮਤਲਬ ਇਨਵਰਟਰ ਕਾਰਨ ਚੱਲ ਰਹੀ ਆ।
ਨਹੀਂ, ਇਹ ਆਟੋਮੈਟਿਕ ਕੈਮਰਾਜ਼ ਆ ਗਏ ਨੇ ਕਿ ਜੇ ਤੁਸੀਂ ਹਨੇਰਾ ਵੀ ਹੈ, ਇਹਨਾਂ ਨੇ ਚੱਲਣਾ ਹੀ ਚੱਲਣਾ। ਹਾਂ, ਇਹਦੇ ਹਾਂ, ਉਹ ਗੱਲ ਸਹੀ ਤੁਹਾਡੀ।
ਨਹੀਂ, ਉਹਨਾਂ ਨੂੰ ਕਰੰਟ ਤਾਂ ਕਿਤੋਂ ਚਾਹੀਦਾ ਨਾ। ਉਹ ਕਹਿੰਦਾ ਕਦੋਂ ਤੋਂ ਕਦੋਂ ਕਰੰਟ ਤਾਂ ਆ ਰਿਹਾ ਨਾ, ਚਾਹੇ ਇਨਵਰਟਰ ਤੋਂ ਆ ਰਿਹਾ ਜਾਂ ਇੱਧਰੋਂ ਆ ਰਿਹਾ।
ਹਾਂਜੀ।
ਤੇ ਵੈਸੇ ਇਹ ਕਾਮਯਾਬ ਆ ਡਰਿਲ, ਮੈਂ ਕਹਿੰਦਾ ਕਾਫੀ ਹੱਦ ਤੱਕ ਇਹ ਕਾਮਯਾਬ ਰਹੀ ਆ ਔਰ ਇਹਦੇ ਨਾਲ ਲੋਕਾਂ ਨੂੰ ਇੱਕ ਤਰ੍ਹਾਂ ਪਤਾ ਲੱਗ ਜਾਏਗਾ ਕਿ ਵਾਰ ਲਾਈਕ ਸਿਚੁਏਸ਼ਨਸ ਦੇ ਵਿੱਚ ਕਿੱਦਾਂ ਹੈਂਡਲ ਕਰਨੀ ਆ ਸਿਚੁਏਸ਼ਨ।
ਹਾਂ, ਇੱਕ ਚੀਜ਼ ਹੋਰ ਆਪਾਂ ਸਾਡੀ ਇੱਕ ਰਿਕੁਐਸਟ ਹੈ ਕਿ ਇਨ ਫਿਊਚਰ, ਵੈਸੇ ਤਾਂ ਪ੍ਰਮਾਤਮਾ ਕਰੇ ਇਹ ਲੋੜ ਹੀ ਨਾ ਪਵੇ, ਇਨ ਫਿਊਚਰ ਜੇ ਐਸੇ ਤਰ੍ਹਾਂ ਸਥਿਤੀ ਆਂਦੀ ਹੈ ਤੇ ਜੇ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਟਾਈਮ 8 ਵਜੇ ਦਿੱਤਾ ਆ, ਤਾਂ ਸਾਡੀ ਕੋਸ਼ਿਸ਼ ਹੋਣੀ ਚਾਹੀਦੀ ਕਿ ਆਪਾਂ 7:50 ਤੇ ਹੀ ਉਹ ਸਾਰਾ ਕੁਝ ਪਹਿਲੇ ਹੀ ਉਹ ਚ ਫਾਰਮ 'ਚ ਚਲੇ ਜਾਈਏ ਜਿਸ ਫਾਰਮ ਨੂੰ ਸਰਕਾਰ ਡਿਮਾਂਡ ਕਰਦੀ ਜਾਂ ਪ੍ਰਸ਼ਾਸਨ ਡਿਮਾਂਡ ਕਰਦਾ।
ਹਾਂ, ਦੂਜਾ ਆਪਾਂ ਜਿਹੜੇ ਵਹੀਕਲ ਕੁਝ ਇੱਕ ਦੋ ਮਿਲ ਵੀ ਰਹੇ ਆ ਕਿ ਹੋ ਸਕਦਾ ਇਹਨਾਂ ਨੂੰ ਕੋਈ ਐਮਰਜੈਂਸੀ ਵੀ ਹੋਵੇ। ਐਡਮਿਨਿਸਟ੍ਰੇਸ਼ਨ ਨੇ ਐਮਰਜੈਂਸੀ ਦੇ ਵਿੱਚ ਹੀ ਨਿਕਲਣ ਨੂੰ ਕਿਹਾ ਸੀਗਾ। ਆਪਾਂ ਕਹਿ ਸਕਦੇ ਹਾਂ ਕਿਸੇ ਨੂੰ ਐਮਰਜੈਂਸੀ ਹੋ ਸਕਦੀ ਹੈ, ਇਸ ਕਰਕੇ ਸ਼ਾਇਦ ਇਹ ਵਹੀਕਲ ਜਿਹੜੇ ਆ ਹੁਣ ਸਾਨੂੰ ਦਿਖ ਰਹੇ ਆ, ਇੱਕਾ ਦੁੱਕਾ ਦਿਖ ਰਹੇ ਆ।
ਹਾਂਜੀ, ਜਾਂ ਇਹ ਹੋ ਸਕਦਾ ਕੋਈ ਬਾਹਰ ਜੌਬ ਕਰਦਾ ਹੈ, ਉਹਨੂੰ ਜਦੋਂ ਮੈਸੇਜ ਪਹੁੰਚਿਆ ਉਹਨੂੰ ਆਉਣ ਨੂੰ ਟਾਈਮ ਲੱਗ ਗਿਆ।
ਹਾਂ, ਕੁਝ ਵੀ ਹੋ ਸਕਦਾ, ਪਰ ਮਤਲਬ ਇਹ ਅੱਛੀ ਪ੍ਰੈਕਟਿਸ ਆ।
ਹਾਂਜੀ।
ਇਹਦੇ ਨਾਲ ਸਾਨੂੰ ਜਿਹੜੀਆਂ ਕਮੀਆਂ ਰਹੀਆਂ ਉਹਨਾਂ ਬਾਰੇ ਪਤਾ ਚੱਲ ਜਾਏਗਾ। ਜਿੱਦਾਂ ਕਿ ਹੁਣ ਨਵਾਂ ਸ਼ਹਿਰ ਦੇ ਵਿੱਚ ਇੱਕ ਵੱਡੀ ਗੱਲ ਆ ਕਿ ਨਵਾਂ ਸ਼ਹਿਰ ਦੇ ਵਿੱਚ ਸਿਰਫ ਇੱਕੋ ਹੀ ਸਾਇਰਨ ਹੈ ਔਰ ਉਹ ਜਿਹੜਾ ਸਾਇਰਨ ਆ ਉਹ ਆਪਣਾ ਸ਼ੂਗਰ ਮਿਲ ਦਾ ਆ ਤੇ ਉਹ ਤੋਂ ਇਲਾਵਾ ਕੋਈ ਹੋਰ ਸਾਇਰਨ ਨਹੀਂ ਹੈ।
ਆਮ ਹਾਂਜੀ।
ਉਹ ਵੀ ਨੈਕਸਟ ਟਾਈਮ ਉਹਦੀ ਵੀ ਲਈ ਆਪਾਂ ਪ੍ਰਿਪੇਅਰ ਕਰ ਸਕਦੇ ਹਾਂ ਕਿ ਇੱਕ ਦੋ ਹੋਰ ਸਾਇਰਨ ਇੰਸਟਾਲ ਕੀਤੇ ਜਾਣ।
ਹਾਂ, ਕਿਉਂਕਿ ਅਸੀਂ ਜਿਸ ਬਿਲਡਿੰਗ ਤੋਂ ਖੜੇ ਸੀਗੇ, ਮੈਂ ਵਿੱਚੇ ਸੌਰੀ ਕੱਟ ਰਿਹਾ, ਕਿ ਜਿੱਥੇ ਅਸੀਂ ਖੜੇ ਸੀਗੇ ਉੱਥੇ ਜਿਹੜੀ ਸਾਇਰਨ ਦੀ ਪ੍ਰੋਪਰ ਆਵਾਜ਼ ਨਹੀਂ ਪਹੁੰਚੀ। ਸੋ ਇਹ ਤੇ ਵੀ ਫੋਕਸ ਕਰਨ ਦੀ ਲੋੜ ਹੈ ਕਿ ਇਨ ਫਿਊਚਰ ਜੇ ਲੋੜ ਪਏ।
ਹਾਂ ਬਿਲਕੁਲ। ਔਰ ਵੈਸੇ ਪਰ ਅੱਜ ਨੈਚੁਰਲ ਲਾਈਟ ਵੀ ਕਾਫੀ ਆ, ਤੁਸੀਂ ਦੇਖ ਸਕਦੇ ਹੋ ਕਿ
ਜਾਂ ਚੰਦਰਮਾ ਵੀ ਕਹਿ ਸਕਦੇ ਆ ਕਿ 70% ਜਿਹੜਾ ਆ ਵਿਊ ਉਹਦਾ ਆ ਰਿਹਾ ਆ।
ਹਾਂ ਵੀ ਅੱਜ ਨੈਚੁਰਲ ਲਾਈਟ ਵੀ ਹੈਗੀ ਆ ਔਰ ਤੁਹਾਨੂੰ ਵੀ ਜਿਹੜਾ ਆਪਾਂ ਦਿਖਾ ਰਹੇ ਹਾਂ ਕਾਫੀ ਨੈਚੁਰਲ ਲਾਈਟ ਜਿੰਨਾ ਵੀ ਦੇਖ ਪਾ ਰਿਹਾ, ਵੈਸੇ ਦੇਖ ਤਾਂ ਨਹੀਂ ਪਾ ਰਿਹਾ, ਮੈਂ ਦੇਖ ਰਿਹਾ।
ਹਾਂ, ਸੋ ਸਾਡੇ ਪੇਜ ਤੇ ਜੁੜੇ ਰਹਿਣ ਲਈ ਧੰਨਵਾਦ। ਅਸੀਂ ਇਸ ਟਾਈਮ ਜਿਹੜੇ ਪਹੁੰਚ ਚੁੱਕੇ, ਹੋ ਸਕਦਾ ਹਨੇਰੇ ਦੇ ਵਿੱਚ ਬਹੁਤ ਸਾਰੇ ਜਿਹੜੇ ਵਿਊਅਰਸ ਆ ਉਹਨਾਂ ਨੂੰ ਨਹੀਂ ਵੀ ਪਤਾ ਕਿ ਅਸੀਂ ਕਿੱਥੇ ਕੁ ਪਹੁੰਚੇ ਹੋਵਾਂਗੇ। ਇਸ ਟਾਈਮ ਆਪਾਂ ਜਿਹੜੀ ਆ ਕੋਠੀ ਰੋਡ ਬਾਹਰੀ ਸਟੂਡੀਓ ਦੇ ਕੋਲ ਪਹੁੰਚੇ ਹੋਏ ਆ ਤੇ ਆਪਾਂ ਜਿਹੜੀ ਇਹ ਵੀਡੀਓ ਆ ਅੱਗੇ ਰੇਲਵੇ ਕੋਸ਼ਿਸ਼ ਕਰਾਂਗੇ ਗੀਤਾ ਭਵਨ ਰੋਡ, ਰੇਲਵੇ ਰੋਡ ਦਾ ਤੁਹਾਨੂੰ ਇੱਕ ਵਿਊ ਲਾਸਟ ਵਿੱਚ ਦਿਖਾਵਾਂਗੇ, ਕਿਉਂਕਿ ਉਸ ਚੌਂਕ ਦੇ ਵਿੱਚੋਂ ਆਪਾਂ ਉਸ ਚੌਂਕ ਤੋਂ ਹੀ ਤੁਹਾਨੂੰ ਲੈਫਟ ਰਾਈਟ ਦਿਖਾ ਦਿਆਂਗੇ। ਸੋ ਉੱਥੇ ਤੱਕ ਪਹੁੰਚਣ ਨੂੰ ਸਾਨੂੰ ਪੈਦਲ 5-7 ਮਿੰਟ ਲੱਗਣਗੇ ਜਿਹੜੇ ਵਿਊਅਰਸ ਦੇਖਣਾ। ਸੋ ਦੁਬਾਰਾ ਦੱਸ ਦਿੰਦੇ ਕਿ ਨਵਾਂ ਸ਼ਹਿਰ ਦੇ ਵਿੱਚ ਜਿਹੜੀ ਆ ਅੱਜ 8 ਤੋਂ 9 ਵਜੇ ਮੌਕ ਡਰਿਲ ਜਿਹੜੀ ਆ ਰੱਖੀ ਗਈ ਸੀ ਤੇ ਮੌਕ ਡਰਿਲ ਦਾ ਰੀਜ਼ਨ ਜਿਹੜਾ ਆ ਉਹ ਕਿਸੇ ਨੂੰ ਦੱਸਣ ਦੀ ਬਹੁਤੀ ਲੋੜ ਨਹੀਂ, ਕਿਉਂਕਿ ਲੋਕਾਂ ਨੂੰ ਸਾਰਾ ਕੁਝ ਸੋਸ਼ਲ ਮੀਡੀਆ ਜਾਂ ਨਿਊਜ਼ ਚੈਨਲਾਂ ਦੇ ਉੱਤੇ, ਪੋਰਟਲਸ ਦੇ ਉੱਤੇ ਕਲੀਅਰ ਹੋ ਚੁੱਕਾ ਆ। ਸੋ ਇਹ ਜਿਹੜੀ ਆ ਮੌਕ ਡਰਿਲ ਦੀ ਪ੍ਰੈਕਟਿਸ ਆ, ਇਹ 100% ਹੀ ਕਾਮਯਾਬ ਰਹੀ ਆ। ਆ ਤੁਸੀਂ ਦੇਖ ਰਹੇ ਹੋ, ਜੇ ਕੋਈ ਨੌਜਵਾਨ ਜਾ ਵੀ ਰਹੇ ਤਾਂ ਉਹਨਾਂ ਨੇ ਤਕਰੀਬਨ ਲਾਈਟ ਬੰਦ ਕੀਤੀ। ਹਾਂ, ਕੁਝ ਸ਼ਰਾਰਤੀ ਵੀ ਹੁੰਦੇ ਆ ਜਿਨ੍ਹਾਂ ਨੂੰ ਇੱਕ ਅਲੱਗ ਤਰ੍ਹਾਂ ਦਾ ਮਜ਼ਾ ਆਉਂਦਾ ਹੈ ਹਮੇਸ਼ਾ ਹੀ ਕੋਈ ਥੋੜਾ ਜਿਹਾ ਨੈਗੇਟਿਵ ਕੰਮ ਕਰਨ ਦੇ ਵਿੱਚ, ਉਹਨਾਂ ਵੱਲੋਂ ਜ਼ਰੂਰ ਆਪਣੀ ਅਸੀਂ ਇੱਕ ਦੋ ਕੇ ਨੋਟ ਕੀਤੇ ਟੋਟਲ, ਚਲੋ ਇੰਨੇ ਕੁ ਤਾਂ ਚੱਲਦੇ ਹੀ ਆ। ਸੋ ਸਾਡੀ ਹੁਣ ਕੋਸ਼ਿਸ਼ ਆ ਕਿਉਂਕਿ ਤੁਹਾਨੂੰ 5-7 ਮਿੰਟ ਦੇ ਵਿੱਚ ਕੋਠੀ ਰੋਡ, ਸੌਰੀ, ਕੋਠੀ ਰੋਡ ਆਪਾਂ ਦਿਖਾਤਾ ਆ। ਹੁਣ ਇਸ ਤੋਂ ਬਾਅਦ ਤੁਹਾਨੂੰ ਗੀਤਾ ਭਵਨ ਰੋਡ ਦਾ ਜਿਹੜਾ ਆ ਵਿਊ ਦਿਖਾਵਾਂਗੇ। ਵਿਊ ਦਿਖਣ ਨੂੰ ਕੁਝ ਨਹੀਂ ਆ, ਸਿਰਫ ਇੱਕ ਸਪੋਰਟਿਵ ਜਿਹੜੀ ਆ ਕਿ ਲੋਕਾਂ ਨੇ, ਦੁਕਾਨਦਾਰਾਂ ਨੇ ਫੁੱਲ ਸਪੋਰਟ ਕੀਤੀ ਆ, ਉਹਦਾ ਅਸੀਂ thanks ਕਰਦੇ ਆ। ਪ੍ਰਸ਼ਾਸਨ ਵੱਲੋਂ ਵੀ ਧੰਨਵਾਦ ਕਰ ਸਕਦੇ ਹਾਂ ਕਿ ਚਲੋ ਪ੍ਰਸ਼ਾਸਨ ਆਪਾਂ ਕੋਈ ਅਧਿਕਾਰੀ ਤਾਂ ਹੈ ਨਹੀਂ, ਲੇਕਿਨ ਪ੍ਰਸ਼ਾਸਨ ਵੱਲੋਂ ਕਿਉਂਕਿ ਅਪੀਲ ਕੀਤੀ ਗਈ ਸੀ, ਅਪੀਲ ਕਾਮਯਾਬ ਰਹੀ ਆ। ਸੋ ਇਹਦੇ ਲਈ ਆਪਾਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਿ ਉਹਨਾਂ ਨੇ ਨਵਾਂ ਸ਼ਹਿਰ ਪ੍ਰਸ਼ਾਸਨ ਜਿਹੜੀ ਡੀਸੀ ਅੰਕੁਰਜੀਤ ਵੱਲੋਂ ਮੀਟਿੰਗ ਕੀਤੀ ਗਈ ਸੀ, ਕੌਂਸਲਰ ਸਾਹਿਬਾਨ, ਪੋਲੀਟੀਕਲ ਲੀਡਰਸ ਜਾਂ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਨਾਲ ਮੀਟਿੰਗ ਕੀਤੀ ਸੀ। ਕਰੀਬ 2 ਵਜੇ ਮੈਸੇਜ ਲੱਗਿਆ ਸੀ ਤੇ 5 ਘੰਟੇ ਦੇ ਵਿੱਚ ਹੀ ਜਿਹੜਾ ਰਿਜ਼ਲਟ ਪੂਰਾ ਦੇਖਣ ਨੂੰ ਮਿਲਿਆ। ਭਾਜੀ ਚਲੋ, ਸੋ ਆਪਾਂ ਜਿਹੜਾ ਸਾਡੇ ਨਾਲ ਮੈਨੂੰ ਲੱਗਦਾ ਇੱਧਰ ਪੈਦਲ ਹੀ ਚੱਲ ਰਹੇ ਸਨ ਸ਼ਾਇਦ। ਜਿਹੜੇ ਵੀ ਸ਼ਖਸ ਆ, ਕਿਸੇ ਨਾਲ ਗੱਲ ਵੀ ਕਰਵਾਵਾਂਗੇ ਕਿ ਉਹ। ਹਾਂਜੀ, ਸਾਡੇ ਨਾਲ ਇਸ ਟਾਈਮ ਵਪਾਰ ਮੰਡਲ ਦੇ ਪ੍ਰਧਾਨ ਵੀ ਇੱਥੇ ਪੈਦਲ ਚੱਲਦੇ ਚੱਲਦੇ ਪਹੁੰਚ ਗਏ ਨੇ। ਮੈਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਨੂੰ ਕੀ ਲੱਗ ਰਿਹਾ ਕਿ ਇਹ ਜਿਹੜੀ ਅਪੀਲ ਕੀਤੀ ਸੀ ਉਹਦਾ ਅਸਰ ਕੀ ਉਹਨਾਂ ਦਾ ਕਹਿਣਾ ਹੈ। ਉਹ ਥੋੜਾ ਜਿਹਾ ਸਾਈਡ ਤੇ ਨੇ ਆ ਰਹੇ। ਹਾਂਜੀ ਪ੍ਰਧਾਨ ਜੀ, ਦਿਖਣਾ ਕੁਛ ਨਹੀਂ ਆ, ਸੋ ਆਪਾਂ ਸਿਰਫ ਗੱਲ ਹੀ ਕਰਾਂਗੇ ਇਦਾਂ ਹੀ ਕਿ ਤੁਹਾਨੂੰ ਇਹਦੇ ਮੈਂ ਕੁਐਸਚਨ ਕਰਦਾ, ਸੌਰੀ, ਕਿ ਇਹਨੂੰ ਜਿਹੜੀ ਇਹ ਪ੍ਰਸ਼ਾਸਨ ਦੀ ਅਪੀਲ ਨੂੰ ਲੋਕਾਂ ਨੇ ਕੀਤਾ, ਇਹਦੇ ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਦੇਖਦਾ ਤਾਂ ਕੁਛ ਨਹੀਂ ਜੀ। ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਵਪਾਰ ਮੰਡਲ ਦਾ ਨਵਾਂ ਸ਼ਹਿਰ ਦੇ, ਜਿਨ੍ਹਾਂ ਨੂੰ ਇੱਕ ਆਵਾਜ਼ ਤੇ ਕਹਿ ਦਿੱਤਾ ਕਿ ਸਾਰਾ ਸ਼ਹਿਰ ਬੰਦ ਕਰਨਾ ਔਰ ਇੱਕ ਇੱਕ ਦੁਕਾਨ ਨਵਾਂ ਸ਼ਹਿਰ ਦੀ ਸਾਰੀ ਮੈਂ ਗਲੀ ਗਲੀ ਘੁੰਮ ਲਈ ਆ, ਸਾਰੀਆਂ ਦੁਕਾਨਾਂ ਬੰਦ ਆ ਔਰ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ, ਵਪਾਰ ਮੰਡਲ ਦਾ, ਨਵਾਂ ਸ਼ਹਿਰ ਦਾ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ।
ਠੀਕ ਹੈ, ਠੀਕ ਹੈ ਜੀ। ਸੋ ਇਹ ਸਾਡੇ ਨਾਲ ਜ਼ਿਲ੍ਹਾ ਵਪਾਰ ਮੰਡਲ ਦੇ ਪ੍ਰਧਾਨ ਚਿੰਟੂ ਅਰੋੜਾ, ਉਹ ਵੀ ਨਾਲ ਇੱਥੇ ਸੈਰ ਕਰਦੇ, ਮਤਲਬ ਪੈਦਲ ਚੱਲ ਰਹੇ ਸਨ, ਕਿਉਂਕਿ ਓਬਵੀਅਸਲੀ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਅਪੀਲ ਕੀਤੀ ਗਈ ਸੀ ਕਿ ਤੁਹਾਡੀ ਵੀ ਇੱਕ ਜ਼ਿੰਮੇਵਾਰੀ ਆ, ਇਸ ਜ਼ਿੰਮੇਵਾਰੀ ਜਿਹੜੀ ਆ ਕਿ ਇਹਨੂੰ ਦੁਕਾਨਾਂ ਨੂੰ ਬੰਦ ਕਰਨ 'ਚ ਜਿਹੜੇ ਆ ਸਾਡਾ ਸਪੋਰਟ ਕਰੋ। ਇਹਨਾਂ ਨੇ 7 ਵਜੇ ਇੱਕ ਮੈਸੇਜ ਵੀ ਲਾਇਆ ਸੀ ਕਿ ਦੁਕਾਨਾਂ 7 ਵਜੇ ਬੰਦ ਕੀਤੀਆਂ ਜਾਣ। ਸੋ ਪੂਰੀ ਤਰ੍ਹਾਂ ਜਿਹੜਾ ਬਲੈਕ ਆਊਟ ਆ, ਤੁਸੀਂ ਦੇਖ ਸਕਦੇ ਹੋ। ਸੋ ਸਾਡੇ ਕਾਫੀ ਵਿਊਅਰ ਸਾਡੇ ਨਾਲ ਜੁੜੇ ਹੋਏ ਨੇ ਲਗਾਤਾਰ। ਹਾਂਜੀ, ਸਾਡੇ ਇੱਕ ਵਿਊਅਰ ਨੇ, ਉਹਨਾਂ ਨੇ ਕਿਹਾ ਕਿ 5-4 ਮਿੰਟ ਡੈਫੀਨੇਟਲੀ ਸਰ, ਹਰੇਕ ਕੋਈ ਨਾ ਕੋਈ ਜਿਹੜਾ ਟਾਈਮਿੰਗ ਆ ਉਹਦੇ 'ਚ 1-2 ਮਿੰਟ ਉੱਪਰ ਥੱਲੇ ਹੋ ਜਾਂਦੇ। ਸਿਰਫ ਇੱਕੋ ਹੀ ਪ੍ਰੋਬਲਮ ਜਿਹੜੀ ਆ ਦੇਖਣ ਨੂੰ ਮਿਲੀ, ਇਨ ਫਿਊਚਰ ਜੇ ਦੁਬਾਰਾ ਐਦਾਂ ਦੀ ਸਥਿਤੀ ਬਣਦੀ ਆ ਕਿ ਜਿਨ੍ਹਾਂ ਦੇ ਕੈਮਰਿਆਂ ਦੇ ਉੱਤੇ ਲਾਈਟ ਆ, ਆਟੋਮੈਟਿਕ ਲਾਈਟ ਹਨੇਰੇ ਵਿੱਚ ਚੱਲਦੀ ਆ, ਉਹੀ ਸਿਰਫ ਚੱਲ ਰਹੀਆਂ ਨੇ, ਬਾਕੀ 100% ਬਲੈਕ ਆਊਟ ਮਿਲਿਆ ਆ। ਕੋਈ ਇੱਕ ਦੋ ਕੁ ਜਿਹੜੀ ਆ ਐਕਟਿਵਾ ਜਾਂ ਕੋਈ ਐਕਟਿਵਾ ਜਿਹੜੀ ਆ ਜੋ ਚੱਲ ਸਿਰਫ ਜਾ ਰਹੇ ਨੇ, ਕਿਉਂਕਿ ਕੋਈ ਹੋ ਸਕਦਾ ਕੋਈ ਬਾਹਰ ਗਿਆ ਹੋਵੇ, ਸਿਰਫ ਉਹੀ ਆ। ਲੇਕਿਨ ਇਨ ਫਿਊਚਰ ਜੇ ਕੋਈ ਐਦਾਂ ਦੀ ਸਥਿਤੀ ਹੁੰਦੀ ਆ ਤਾਂ ਸਾਡੀ ਲੋਕਾਂ ਨੂੰ ਅਪੀਲ ਆ ਕਿ ਤੁਸੀਂ ਕੋਸ਼ਿਸ਼ ਕਰਨੀ ਕਿ ਜੇ 8 ਵਜੇ ਸਰਕਾਰ ਨੇ, ਪ੍ਰਸ਼ਾਸਨ ਨੇ ਗੱਲ ਕਹੀ ਆ ਤਾਂ ਆਪਾਂ ਜ਼ਰੂਰੀ ਨਹੀਂ ਕਿ 8 ਵਜੇ ਦੀ ਵੇਟ ਕਰਨੀ ਆ। ਵੈਸੇ ਮੈਂ 7:30 ਵਜੇ ਇੱਕ ਤੁਹਾਨੂੰ ਵੀਡੀਓ ਸ਼ੇਅਰ ਕੀਤੀ ਸੀਗੀ ਪਹਿਲੇ, ਉਸ ਵੀਡੀਓ ਦੇ ਵਿੱਚ ਕਲੀਅਰਲੀ ਪਤਾ ਲੱਗ ਗਿਆ ਸੀ ਕਿ ਦੁਕਾਨਦਾਰਾਂ ਨੇ 7:30 ਵਜੇ ਆਪਣੀਆਂ ਦੁਕਾਨਾਂ ਜਿਹੜੀਆਂ ਬੰਦ ਕਰਤੀਆਂ ਸੀ। ਇਹਦੇ ਉੱਤੇ ਤੁਹਾਡਾ ਕੀ ਕਹਿਣਾ?
7 ਵਜੇ ਅਸੀਂ ਮੈਸੇਜ ਲਾਤਾ ਜੀ ਹਰੇਕ ਦੁਕਾਨਦਾਰ ਨੂੰ ਕਿ ਆਪਣਾ ਆਪਣਾ ਸਮਾਨ ਸੰਭਾਲ ਲਓ ਔਰ 7:30 ਵਜੇ ਹਰ ਦੁਕਾਨਦਾਰ ਨੇ ਆਪਣਾ ਸਮਾਨ ਸੰਭਾਲ ਕੇ ਦੁਕਾਨਾਂ ਵਧਾਉਣੀਆਂ ਸ਼ੁਰੂ ਕਰ ਦਿੱਤੀਆਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
7:45 ਵਜੇ ਸਬਜ਼ੀ ਮੰਡੀ ਸਾਰੀ ਖੁੱਲੀ ਸੀ, ਅਸੀਂ ਜਾ ਕੇ ਸਾਰੀ ਸਬਜ਼ੀ ਮੰਡੀ ਬੰਦ ਕਰਾਈ ਆ।
ਹਾਂ, ਇੱਕ ਸਬਜ਼ੀ ਮੰਡੀ ਜੀ, ਚਲੋ ਉਹਨਾਂ ਦਾ ਕਈ ਵਾਰ ਬੰਦ ਹੋ ਗਈ ਸੀ।
ਪੂਰੇ 8 ਵਜੇ ਉਹ ਬੰਦ, ਉਹ ਵੀ ਬੰਦ ਹੋ ਗਈ।
ਸੋ ਹੁਣ ਅਸੀਂ ਆਪਣੀ ਵੀਡੀਓ ਜਿਹੜੀ ਆ ਗੀਤਾ ਭਵਨ ਰੋਡ ਮੰਦਰ ਕ੍ਰਾਸ ਕਰ ਗਏ ਆ। ਅਸੀਂ ਇਸ ਟਾਈਮ ਹੈਗੇ ਆ ਖਾਲਸਾ ਕਲੋਥ ਹਾਊਸ ਨੂੰ ਕ੍ਰਾਸ ਕਰ ਰਹੇ ਹਾਂ, ਕਿਉਂਕਿ ਬਾਰ-ਬਾਰ ਮੈਂ ਗੱਲ ਕਰ ਰਿਹਾ ਕਿ ਜਿੱਥੋਂ ਕ੍ਰਾਸ ਕਰ ਰਹੇ ਹਾਂ ਦੇਖਣ ਨੂੰ ਕੁਝ ਨਹੀਂ ਆ। ਸਿਰਫ ਇੱਕ ਸਾਡੀ ਵੀ ਇੱਕ ਇਹੀ ਆ ਵੀਡੀਓ ਦਿਖਾਉਣ ਦਾ ਮਕਸਦ ਕਿ ਲੋਕਾਂ ਨੇ ਸਪੋਰਟ ਕੀਤੀ, ਪ੍ਰਸ਼ਾਸਨ ਨੂੰ ਹੌਸਲਾ ਮਿਲੇ, ਸਰਕਾਰ ਨੂੰ, ਕਿਉਂਕਿ ਇਹ ਵੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਇਨ ਕੇਸ ਕੋਈ ਐਦਾਂ ਦੀ ਜਿਹੜੀ ਯੁੱਧ ਵਾਲੀ ਸਥਿਤੀ ਬਣਦੀ ਤਾਂ ਘੱਟੋ ਘੱਟ ਪ੍ਰਸ਼ਾਸਨ ਦੇ ਦਿਮਾਗ 'ਚ ਇਹ ਨਾ ਆਵੇ ਕਿ ਸਾਨੂੰ ਲੋਕਾਂ ਦਾ ਜਿਹੜਾ ਸਹਿਯੋਗ ਨਹੀਂ ਮਿਲਣਾ। ਇੱਕ ਨਾਰਮਲ ਐਕਟੀਵਿਟੀ ਸੀਗੀ ਤੇ Full Support ਮਿਲੀ ਆ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਇਹ ਕੋਵਿਡ ਦੇ ਕਾਲ ਦੇ ਵਿੱਚ ਅਸੀਂ ਦੇਖਿਆ ਸੀ। ਹੋ ਸਕਦਾ ਕਿ ਜਿਹੜੇ ਸਾਡੇ ਸੀਨੀਅਰ ਹੋਣ ਜਿਨ੍ਹਾਂ ਨੇ ਯੁੱਧ ਵਾਲੀ ਸਥਿਤੀ ਦੇਖੀ ਸੀਗੀ, ਉਹ ਹੋ ਸਕਦਾ ਰਾਈ ਤੁਸੀਂ ਤਾਂ ਨਹੀਂ ਉਸ ਏਜ ਦੇ ਹੈਗੇ, ਹੈ ਨਹੀਂ ਹੈਗੇ ਨੇ, ਇਹ ਵੀ ਨਹੀਂ ਉਸ ਏਜ ਦੇ। ਸੋ ਕੁਛ ਅੱਜ ਦਿਨ ਦੇ ਵਿੱਚ ਬੰਦੇ ਸਾਨੂੰ ਬਜ਼ੁਰਗ ਮਿਲੇ ਸਨ, ਉਹਨਾਂ ਨੇ ਸਾਨੂੰ ਜ਼ਰੂਰ ਦੱਸਿਆ ਸੀ ਕਿ ਅਸੀਂ ਤਾਂ ਇਹ ਚੀਜ਼ ਸਨ ਜਿਹੜੀ 71 ਜਾਂ ਉਸ ਤੋਂ 65 ਦੀ ਲੜਾਈ ਦੇ ਵਿੱਚ ਵੀ ਦੇਖ ਲਿਆ ਸੀਗਾ ਕਿ ਕਿਸ ਤਰ੍ਹਾਂ ਜਿਹੜਾ ਬਲੈਕ ਆਊਟ ਹੋਇਆ ਸੀ। ਸੋ ਚਲੋ ਉਹਦੇ ਤੇ ਹੁਣ ਦੀ ਸਥਿਤੀ ਦੇ ਵਿੱਚ ਬਹੁਤ ਫਰਕ ਵੀ ਆ ਚੁੱਕਾ ਆ।
ਸੋ ਅਸੀਂ ਇਸ ਟਾਈਮ ਜਿਹੜੀ ਆ ਵਿਸ਼ਾਲ ਜਵੈਲਰਸ, ਬੱਬਰ ਜਵੈਲਰਸ ਦੇ ਉਹਨੂੰ ਕ੍ਰਾਸ ਕਰ ਰਹੇ ਹਾਂ, ਬੜਵਾਲ ਇਲੈਕਟ੍ਰੋਨਿਕਸ ਕ੍ਰਾਸ ਕਰ ਲਿਆ ਹੈ। ਸੋ ਇੱਥੇ ਪ੍ਰਿੰਟਿੰਗ ਪ੍ਰੈਸ, ਸ਼ਬਨਮ ਪ੍ਰਿੰਟਿੰਗ ਪ੍ਰੈਸ, ਇਹ ਸਾਰੀਆਂ ਦੁਕਾਨਾਂ ਨੂੰ ਅਸੀਂ ਕ੍ਰਾਸ ਕਰ ਰਹੇ ਹਾਂ। ਹੋ ਸਕਦਾ ਤੇ ਹੁਣ ਅਸੀਂ ਚੌਂਕ ਦੇ ਵਿੱਚ ਪਹੁੰਚਾਂਗੇ, ਉੱਥੇ ਚੌਂਕ ਤੋਂ ਹੀ ਤੁਹਾਨੂੰ ਲੈਫਟ ਰਾਈਟ ਦਿਖਾ ਦਾਂਗੇ, ਕਿਉਂਕਿ ਹੁਣ ਅਸੀਂ ਵੀ ਇੰਨਾ ਕੁ ਅੱਗੇ ਨਹੀਂ ਚੱਲ ਸਕਦੇ, ਚੀਜ਼ ਤਾਂ ਉਹੀ ਆ। ਸੋ ਪੂਰੀ ਤਰ੍ਹਾਂ 100% ਪ੍ਰਸ਼ਾਸਨ ਨੂੰ ਸਪੋਰਟ ਮਿਲੀ ਵਪਾਰੀਆਂ ਵੱਲੋਂ, ਧੰਨਵਾਦ ਵਪਾਰੀਆਂ ਦਾ, ਸ਼ਹਿਰ ਵਾਸੀਆਂ ਦਾ ਧੰਨਵਾਦ ਜਿਨ੍ਹਾਂ ਨੇ ਇਹਨੂੰ Full Support ਕੀਤੀ। ਆ ਦੇਖ ਸਕਦੇ ਹੋ ਤੁਸੀਂ ਕੋਈ ਦੁਕਾਨ ਜਿਹੜੇ ਮੋਟਰਸਾਈਕਲ ਤੇ ਨਿਕਲ ਵੀ ਰਹੇ ਸੀ, ਉਹ ਵੀ ਲਗਾਤਾਰ ਲਾਈਟ ਨਹੀਂ ਚਲਾ ਰਹੇ ਸੀ। ਉਹਨਾਂ ਨੇ ਸਿਰਫ ਲਾਈਟ ਚਲਾਈ, ਇੱਕ ਵਾਰ ਦੇਖ ਲਿਆ ਕਿੱਥੇ ਤੱਕ ਕਲੀਅਰ ਆ, ਉਸ ਤੋਂ ਬਾਅਦ ਉਹਨਾਂ ਨੇ ਅੱਗੇ ਜਿਹੜਾ ਆ ਫੇਰ ਦੁਬਾਰਾ ਆਫ ਕਰਤੀ। ਸੋ ਚੌਂਕ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਸੋ ਇੱਕ ਖਾਮੀ ਇਹ ਹੈ ਕਿ ਜਿਹੜਾ ਸਾਇਰਨ ਸੀ, ਉਹ ਸਾਇਰਨ ਜਿਹੜਾ ਹੈ ਮਿੱਲ ਤੋਂ ਚੱਲਣਾ ਸੀ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਦੱਸਿਆ ਜਾ ਰਿਹਾ, ਸਾਨੂੰ ਵੀ ਸਾਹ ਚੜ ਗਿਆ, ਦੱਸਿਆ ਜਾ ਰਿਹਾ ਕਰੀਬ 40 ਸਾਲ ਪਹਿਲੇ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਟੈਸਟ ਹੋਈ ਸੀਗੀ ਉਦੋਂ ਜਿਹੜੀ ਆ। ਹਾਂਜੀ, ਆ ਕੁਝ ਪੁਲਿਸ ਮੁਲਾਜ਼ਮ ਜਿਹੜੇ ਮਿਲੇ ਨੇ ਕਿ ਕੋਈ ਦੁਕਾਨਾਂ ਬੰਦ, ਚਲੋ ਐਸ ਡੈਫੀਨੇਟਲੀ ਕੁਛ ਨਾ ਕੁਛ ਜ਼ਰੂਰ ਹੋ ਜਾਂਦੀ, ਕਈ ਕਈ ਵਾਰ ਦਿੱਕਤ ਵੀ ਹੁੰਦੀ ਆ।
ਮਹਾਰਾਜ ਮਹਾਰਾਜ, ਕੀ ਹਾਲ ਹੈ ਜੀ?
ਸੋ ਆ ਚੌਂਕ ਦੇ ਵਿੱਚ ਅਸੀਂ ਖੜੇ ਆ, ਤੁਹਾਨੂੰ ਦਿਖਾ ਦਿੰਦੇ ਆ। ਇਧਰੋਂ ਜੇ ਮੈਂ ਕਵਾਂ ਕਿ ਚੌਂਕ ਤੋਂ ਦਾਣਾ ਮੰਡੀ ਵਾਲੀ ਸਾਈਡ ਨੂੰ ਸਿਰਫ ਇੱਕ ਲਾਈਟ ਜਗਦੀ ਦਿਖ ਰਹੀ, ਉਹ ਵੀ ਮੇਰੇ ਹਿਸਾਬ ਨਾਲ ਜੋ ਮੇਰੀ ਨੌਲੇਜ ਆ, ਜਿੰਨੀ ਕੁ ਹੁਣ ਮੈਂ ਨੌਲੇਜ ਲਈ, ਕੈਮਰੇ ਦੀ ਲਾਈਟ ਹੋ ਸਕਦੀ ਆ। ਤੇ ਦੂਜੇ ਪਾਸੇ ਇਸ ਸਾਈਡ ਤੋਂ ਵੀ ਜਿਹੜਾ ਕੋਈ ਟਰੈਵਲ ਕਰ ਰਿਹਾ ਆ। ਹਾਂ, ਇੱਕ ਚੀਜ਼ ਹੋਰ ਨੋਟ ਕੀਤੀ ਅਸੀਂ ਜਿਹੜੀ ਪ੍ਰਸ਼ਾਸਨ ਦੇ ਧਿਆਨ 'ਚ, ਵੈਸੇ ਤਾਂ ਸਾਡੇ ਧਿਆਨ 'ਚ ਵੀ ਆ ਗਈ, ਕਿ ਕੁਝ ATM ਦੀਆਂ ਲਾਈਟਾਂ ਜ਼ਰੂਰ ਚੱਲ ਰਹੀਆਂ ਨੇ। ਸੋ ਇਹ ਛੋਟੀਆਂ-ਛੋਟੀਆਂ ਦਿੱਕਤਾਂ ਨੇ। ਸੋ ਕਾਰ ਦੇ ਵਿੱਚ ਆ ਰਹੇ ਆ, ਕਿਉਂਕਿ ਕਈ ਲੋਕ ਬਾਹਰ ਹੋਣਗੇ ਜਾਂ ਕੋਈ ਕ੍ਰਾਸ ਹੀ ਕਰ ਰਹੇ ਆ ਸਿਰਫ ਸਿਟੀ ਨੂੰ, ਉਹ ਗੱਡੀਆਂ ਨਿਕਲ ਰਹੀਆਂ ਨੇ। ਅਦਰਵਾਈਜ਼ ਜਿਹੜੀ ਆ 100% ਜਿਹੜਾ ਆ ਇਸ ਚੀਜ਼ ਦਾ ਸਪੋਰਟ ਮਿਲਿਆ।
ਜਿਹੜੇ ਨੇ ਉਹ ਵੀ ਲੋਕਾਂ ਨੂੰ ਜਾਣਕਾਰੀ ਦੇ ਰਹੇ ਨੇ।
ਸੋ ਆ ਸਾਡੇ ਵੀ ਲਾਈਟਾਂ ਬੰਦ ਕਰਕੇ ਹੀ ਲਗੋ ਚੱਲ ਰਹੇ ਨੇ, ਜੋਬਨ ਜੀ ਦੱਸ ਰਹੇ ਨੇ। ਸੋ ਜੋਬਨ ਜੀ, ਹੋਰ ਠੀਕ ਹੋ? ਸੋ ਇਹ ਤੁਹਾਨੂੰ ਵਿਊ ਸਾਰਾ ਦਿਖਾਤਾ ਆ। ਸੋ ਸਾਡੇ ਪੇਜ ਤੇ ਜੁੜੇ ਰਹਿਣ ਲਈ ਧੰਨਵਾਦ ਤੁਹਾਡਾ ਸਾਰਿਆਂ ਦਾ, thanks.